सदा सुखबीर सिं ਗੱਡੜਬਾ ਹਲਕੇ ਦੇ ਪਿੰਡ ਪਿੰਡ ਤੋਂ ਆਏ ਸ਼੍ਰੋਮਣੀ ਖਾਲੀਦਲ ਦੇ ਬਾਦਰ ਵਰਕਰ ਸਹਿਬਾਨ ਹਲਕਾ ਇੰਚਾਰਜ ਡਿੰਪੀਟ ਲੋਜੀ ਉਹਨਾਂ ਦੀ ਸਮੁੱਚੀ ਟੀਮ ਗੱਜ ਕੇ ਫਤਿਹ ਬਲਾਉ ਵਾਈ ਗੁਰੂ ਜੀ ਕਾ ਖਾਲਸਾ ਵਾਈ ਗੁਰੂ ਜੀ ਕੀ ਫਤਿਹ ਗੱਡੜਬਾ ਹਲਕਾ ਉਹ ਹਲਕਾ ਜਿੱਥੇ ਮੇਰੇ ਪਿਤਾ ਨੇ ਇੱਥੇ ਘਰ ਘਰ ਰਿਸ਼ਤਾ ਜੋੜਿਆ ਤੁਸੀਂ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਤੇ ਜੋ ਜਗ੍ਹਾ ਤੇ ਪਹੁੰਚੇ ਜੋ ਪਦਵੀਆਂ ਤੇ ਪਹੁੰਚੇ ਤੁਹਾਡੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਪਹੁੰਚੇ ਮੈਂ ਛੋਟਾ ਜਾਂ ਹੁੰਦਾ ਸੀ ਸਕੂਲ 'ਚ ਪੜਦਾ ਹੁੰਦਾ ਸੀ ਵੱਡੇ ਬਾਦਲ ਸਾਹਿਬ ਇਥੋਂ ਲੜਖੇ ਲੜਦੇ ਮੈਂ ਮੇਰੀ ਡਿਊਟੀ ਲੱਗੀ ਹੁੰਦੀ ਸੀ ਉਦੋਂ ਕੌਣੀ ਮੱਲਨ ਵੱਡੇ ਵੱਡੇ ਪਿੰਡਾਂ ਜਿੱਥੇ ਮੈਂ ਘਰ ਘਰ ਆਪ ਜਾਂਦਾ ਸੀ ਬਹੁਤ ਲੰਬਾ ਸਫ਼ਰ ਤੈ ਕੀਤਾ ਆਪਾਂ ਇਕੱਠੇ ਮੈਨੂੰ ਲੱਗਦਾ ਹਰ ਘਰ ਵਿੱਚ ਬਾਪੂ ਬਾਦਲ ਦੀ ਫੋਟੋ ਹੋਣੀ ਹੈ ਇੱਕ ਟੀਮ ਸੀ ਜਿਨ੍ਹਾਂ ਨੇ ਇਕੱਠੇ ਤੂਫਾਨਾਂ ਦਾ ਸਾਹਮਣਾ ਕੀਤਾ ਇਕੱਠੇ ਗੜਿਆਂ ਵਿੱਚੋਂ ਨਿਕਲੇ ਜ਼ੁਲਮ ਦੇ ਖਿਲਾਫ ਲੜਾਈਆਂ ਲੜੀਆਂ ਅੱਜ ਹਾਲਾਤ ਕੀ ਐ ਦੇਸ਼ ਦੇ ਹਾਲਾਤ ਦੇ ਸੂਬੇ ਦੇ ਹਾਲਾਤ ਮੈਂ ਬੜਾ ਹੈਰਾਨ ਹੋ ਰਿਹਾ ਹਾਂ ਅੱਜ ਕੱਲ ਪ੍ਰਧਾਨ ਮੰਤਰੀ ਦੀ ਸਪੀਚਾਂ ਸੁਣ ਕੇ ਇਲੈਕਸ਼ਨ ਦੇ ਲਈ ਪਹਿਲੇ ਤਾਂ ਕਹਿੰਦੇ ਕਿ 400 ਤੋਂ ਵੱਧ ਸੀ ਟੱਪਾਂਗੇ ਪਰ ਜਿਹੜਾ ਅੱਜ ਕੱਲ ਮੈਂ ਸੁਣ ਰਿਹਾ ਹਾਂ ਘਬਰਾਟ ਦੇਖ ਰਿਹਾ ਹਾਂ ਹੁਣ ਤਾਂ ਸਿੱਧਾ ਹੀ ਇੱਕ ਧਰਮ ਤੇ ਹਮਲਾ ਕਰਨ ਲੱਗੇ ਜਿਹੜੀ ਬੀਜੇਪੀ ਐ ਤੇ ਜਿਹੜੀਆਂ ਨੈਸ਼ਨਲ ਪਾਰਟੀਆਂ ਸਹੀ ਮene ਤੇ ਉਹ ਇਲੈਕਸ਼ਨ ਵੋਟਾਂ ਲੈਣ ਵਾਸਤੇ ਲੜਦੀਆਂ ਜਿੱਤਣ ਵਾਸਤੇ ਲੜਦੀਆਂ ਦੇਸ਼ ਵਾਸਤੇ ਨਹੀਂ ਲੜਦੀਆਂ ਦੇਸ਼ ਦੀ ਯੂਨਿਟੀ ਵਾਸਤੇ ਨਹੀਂ ਲੜਦੀਆਂ ਉਹਨਾਂ ਨੂੰ ਕੋਈ ਫਿਕਰ ਨਹੀਂ ਕਿ ਇੱਕ ਧਰਮ ਨੂੰ ਦੂਜੇ ਨਾਲ ਲੜਾ ਦਿਓ ਉਹਨਾਂ ਨੂੰ ਤਾਂ ਕੱਲਾ ਹੈ ਕਿ ਵੋਟ ਸਾਡੇ ਕੋਲੇ ਆ ਜਾਏ ਹੁਣ ਪ੍ਰਧਾਨ ਮੰਤਰੀ ਕਹਿ ਲੱਗ ਗਿਆ ਕਿ ਜੇ ਤੁਸੀਂ ਦੂਜਿਆਂ ਨੂੰ ਵੋਟਾਂ ਪਾਉਂਗੇ ਬੀਜੇਪੀ ਨੂੰ ਨਹੀਂ ਵੋਟਾਂ ਪਾਉਂਗੇ ਤੁਹਾਡੇ ਮੰਗਲ ਸੂਤਰ ਖੋਲ ਲੈਣਗੇ ਯਾਰ 70 ਸਾਲ ਹੋ ਗਏ ਉਹ ਹਲੇ ਤੱਕ ਨਹੀਂ ਖੋਏ ਤੇ ਹੁਣ ਕਿੱਥੋਂ ਖੋਲਣਗੇ ਹੁਣ ਕਹਿਣ ਲੱਗੇ ਕਿ ਜੇ ਤੁਸੀਂ ਮੈਨੂੰ 400 ਨਾਲ ਦਿੱਤਾ ਸੀਟਾਂ ਰਾਮ ਮੰਦਰ ਜੀ ਨੂੰ ਮੰਦਰ ਪਵਿੱਤਰ ਸਥਾਨ ਆ ਉਹਨੂੰ ਢਾ ਦੇਣਗੇ ਐਜੀ ਗੱਲ ਪ੍ਰਧਾਨ ਮੰਤਰੀ ਬੋਲਣਗੇ ਮੈਨੂੰ ਲੱਗਦਾ ਅਗਲੀ ਵਾਰੀ ਖਾਲਸਾ ਜੀ ਥੋਡੀ ਐ ਮੈਨੂੰ ਲੱਗਦਾ ਉਹਨੇ ਆਉਣਾ ਹੁਣ 23 ਤਰੀਕ ਤੋਂ ਬਾਅਦ ਇੱਥੇ ਆਪਣੇ ਪੰਜਾਬ 'ਚ ਦੇਸ਼ ਸਾਰਿਆਂ ਦਾ ਭਾਵੇਂ ਕਿਸੇ ਧਰਮ ਦੀ 1% ਵਾਦੀ ਐ ਭਾਵੇਂ ਕਿਸੇ ਧਰਮ ਦੀ 5% ਵਾਦੀ ਹੈ 17% ਵਾਦੀ ਹੈ ਜਾਂ 70% ਵਾਦੀ ਹੈ ਸਭ ਤੋਂ ਵੱਧ ਦੇਸ਼ ਵਿੱਚ ਕੁਰਬਾਨੀਆਂ ਕਰਨ ਵਾਲੇ ਤੁਸੀਂ ਹੋ ਦੇਸ਼ ਆਜ਼ਾਦ ਹੋਇਆ ਤੁਸੀਂ ਇਤਿਹਾਸ ਦੇ ਪੜ੍ਹ ਲਓ ਕਾਲਾ ਪਾਣੀ ਜਿਹੜੇ ਰੱਖੇ ਗਏ ਸੀ ਅੰਗਰੇਜ਼ਾਂ ਨੇ ਕੈਦੀ 90% ਆਪਣੇ ਸਿੱਖ ਸੀ ਆ ਫਾਂਸੀ ਚੜਾਏ ਗਏ 85% ਦਾ ਵਾਧਾ ਆਪਣੇ ਖਾਲਸਾ ਪੰਥ ਦੇ ਸੂਰਮੇ ਸੀ ਦੇਸ਼ ਵੰਡਿਆ ਗਿਆ ਆਪਣੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਕਤਲ ਕੀਤਾ ਗਿਆ ਜਦੋਂ ਵੀ ਜੰਗਾਂ ਲੜਦੀਆਂ ਬੰਬ ਆਪਣੇ ਦੇ ਸਿੱਟੇ ਜਾਂਦੇ ਆ ਤੇ ਫਿਰ ਆਪਣੇ ਸੂਬੇ ਨਾਲ ਵਿਤਕਰਾ ਆਪਣੇ ਲੋਕਾਂ ਨਾਲ ਵਿਤਕਰਾ ਮੈਂ ਪੁੱਛਣਾ ਚਾਹਣਾ ਹੈ ਕੱਲਾ ਪੰਜਾਬ ਹੈ ਸੂਬਾ ਜੀ ਦਾ ਕੋਈ ਕੈਪੀਟਲ ਨਹੀਂ ਹੈ ਰਾਜਧਾਨੀ ਨਹੀਂ ਹੈ ਹੁਣ ਮੈਂ ਵਿਤਕਰਾ ਦੱਸਦਾ ਕਿਵੇਂ ਦਿੱਲੀ ਦੀਆਂ ਪਾਰਟੀਆਂ ਵਿਤਕਰਾ ਕਰਦੀਆਂ ਸਹਿਦ ਮੈਨੂੰ ਲੱਗਦਾ 90% ਲੋਕਾਂ ਨੂੰ ਪਤਾ ਨਹੀਂ ਕਿ ਦੁਨੀਆ ਦਾ ਕਾਨੂੰਨ ਹੈ ਆਪਣੇ ਦੇਸ਼ ਦਾ ਕਾਨੂੰਨ ਹੈ ਕੀ ਜਿਹੜੇ ਸੂਬੇ ਵਿੱਚੋਂ ਦਰਿਆ ਵਗਦੇ ਆ ਸਾਰਾ ਪਾਣੀ ਦਾ ਹੱਕ ਉਹਨਾਂ ਦਰਿਆਵਾਂ ਦਾ ਉਸੇ ਹੀ ਸੂਬੇ ਦਾ ਹੈ ਹੋਰ ਕਿਤੇ ਸੂਬੇ ਦਾ ਨਹੀਂ ਹੈ ਆਪਣੇ ਵਿੱਚੋਂ ਦਰਿਆ ਟੱਪਦੇ ਆ ਪਰ ਜਦੋਂ ਕਾਂਗਰਸ ਦੀ ਸੈਂਟਰ ਦੀ ਸਰਕਾਰ ਬਣੀ ਪਹਿਲੇ 40-50 ਸਾਲ ਪਹਿਲੇ ਉਹਨਾਂ ਨੇ ਹਰਿਆਣੇ ਦੇ ਰਾਜਸਥਾਨ ਦੇ ਲੋਕਾਂ ਨੂੰ ਕੁਝ ਕਰਨਾ ਸੀ ਕੀ ਕੀਤਾ ਸੈਂਟਰ ਚ ਵੀ ਉਦੋਂ ਕਾਂਗਰਸ ਰਾਜ ਸੀ ਤੇ ਪੰਜਾਬ ਚ ਵੀ ਕਾਂਗਰਸ ਰਾਜ ਸੀ ਜਿੰਨਾ ਦਰਿਆਵਾਂ ਦਾ ਪਾਣੀ ਐ ਅੱਧਾ ਪਾਣੀ ਰਾਜਸਥਾਨ ਨੂੰ ਦੇਤਾ ਦੇਖੋ ਅੱਧਾ ਪਾਣੀ ਰਾਜਸਥਾਨ ਨੂੰ ਦੇਤਾ ਉਹਦੇ ਬਾਅਦ ਫਿਰ ਤੋਂ ਤੱਕਾ ਕੀਤਾ ਇਹਨਾਂ ਨੇ ਤੇ ਪੰਜਾਬ ਦਾ ਜਿਹੜਾ ਅੱਧਾ ਬਚਿਆ ਸੀ ਉਹਦਾ ਅੱਧਾ हरियाणा ਨੂੰ ਦੇਤਾ ਅੱਜ ਜਿਹੜਾ ਆਪਣੇ ਕੋਲੇ ਪਾਣੀ ਹੈ ਜਿਹੜੇ ਦਰਿਆ ਵਗਦੇ ਐ 25% ਆਪਣੇ ਕੋਲੇ ਇਹ 25% 75 ਦੂਜੇ ਸੂਬਿਆਂ ਕੋਲੇ ਜਾਂਦਾ ਆਪਾਂ ਨੂੰ ਮਜਬੂਰਨ ਹੁਣ ਟਿਊਬਵਲ ਲਾਉਣੇ ਪੈਂਦੇ ਐ ਆਪਣਾ ਪਾਣੀ ਹਜ਼ਾਰ ਹਜ਼ਾਰ ਫੁੱਟ ਤੇ ਚਲੇ ਗਿਆ ਹੋਊਗਾ ਕੀ ਕਿ ਆਪਾਂ ਵੀ ਰਾਜਸਥਾਨ ਬਣ ਜਾਾਂਗੇ 15-20 ਸਾਲਾਂ ਨੂੰ ਆ ਫਰਕ ਐ ਦਿੱਲੀ ਵਾਲੀਆਂ ਪਾਰਟੀਆਂ ਤੇ ਪੰਜਾਬ ਦਾ ਆ ਆਕਾਲੀ ਦਲ ਜਿਹਨੇ ਲੜਾਈਆਂ ਲੜੀਆਂ ਨਹੀਂ ਤਾਂ ਸਾਰਾ ਪਾਣੀ ਚਲੇ ਜਾਣਾ ਸੀ ਆਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਸ਼ਹਾਦਤਾਂ ਵੀ ਦਿੱਤੀਆਂ ਜੇਲ੍ਹਾਂ 'ਚ ਵੀ ਗਏ ਐ ਮੋਰਚਿਆਂ 'ਚ ਵੀ ਗਏ ਐ ਡਾਂਗਾਂ ਵੀ ਖਾਧੀਆਂ ਆ ਖਾਲਸਾ ਜੀ ਤੁਹਾਡੀ ਕੌਮ ਦੀ ਫੌਜਾ ਹੁਣ ਜਿਹੜੇ ਸੂਬੇ ਦੀ ਫੌਜ ਤਕੜੀ ਹੋਏ ਉਹ ਸੂਬੇ ਨੂੰ ਕੋਈ ਤੰਗ ਨਹੀਂ ਕਰ ਸਕਦਾ ਪਰ ਤੁਸੀਂ ਦੇਖਿਆ ਤੁਸੀਂ ਕਮਜ਼ੋਰ ਕਰਤਾ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਇਹਨਾਂ ਨੈ ਦਿੱਲੀ ਵਾਲੀਆਂ ਪਾਰਟੀਆਂ ਨਾਲ ਗੱਲਾਂ ਚ ਆ ਗਏ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਤੁਸੀਂ ਉਹਨਾਂ ਦੇ ਅੱਖਾਂ 'ਚ ਗੱਲਾਂ 'ਚ ਲੱਗ ਜਾਂਦੇ ਹੋ ਤੇ ਨੁਕਸਾਨ ਹੀ ਆਪਾ ਆਪਣਾ ਕਰਾ ਦਿੰਨੇ ਆ ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਨੇ ਸਭ ਤੋਂ ਵੱਡਾ ਨੁਕਸਾਨ ਆਪਣੇ ਕੌਮ ਦਾ ਕੀਤਾ ਹੈ ਪਰ ਆਪਾਂ ਹਟਦੇ ਨਹੀਂ ਉਹਨਾਂ ਨੂੰ ਵੋਟਾਂ ਪਾਉਣ ਵਾਸਤੇ ਹੁਣ ਪਹਿਲੀ ਜੂਨ ਹੈ ਵੋਟਾਂ ਪੈਣੀਆਂ ਪਰ ਕਿਤੇ ਯਾਦ ਕਰੋ ਪਹਿਲੀ ਜੂਨ 40 ਸਾਲ ਪਹਿਲੇ ਕੀ ਹੋਇਆ ਸੀ ਉਹੀ ਦਿਨ ਪਹਿਲੀ ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿب ਤੇ ਹਮਲਾ ਕੀਤਾ ਸੀ ਪਰ ਦੁੱਖ ਲੱਗਦਾ ਹੈ ਜਦੋਂ ਫਿਰ ਵੀ ਆਪਾਂ ਕਾਂਗਰਸ ਨੂੰ ਵੋਟਾਂ ਪਾਦਨੇ ਆ ਤਿੰਨ ਵਾਰ ਸਰਕਾਰ ਕਾਂਗਰਸ ਦੀ ਬਣਾਤੀ ਉਹਦੇ ਬਾਅਦ ਪਹਿਲੀ ਜੋ ਜੂਨ ਦਾ ਮਹੀਨਾ 40 ਸਾਲ ਪਹਿਲੇ ਯਾਦ ਕਰੋ ਜਦੋਂ ਹਜ਼ਾਰਾਂ ਸਿੱਖ ਭੈਣ ਭਰਾਵਾਂ ਨੂੰ ਕਾਨਪੁਰ, ਨਾਗਪੁਰ, ਦਿੱਲੀ ਕਤਲ ਕਰਤਾ ਸੀ ਹਲੇ ਤੱਕ ਇਨਸਾਫ ਨਹੀਂ ਦੇਣ ਦਿੱਤਾ ਆ ਦਿੱਲੀ ਵਾਲੀਆਂ ਪਾਰਟੀਆਂ ਨੇ ਤੇ ਫਿਰ ਵੀ ਆਪਾ ਉਹਨਾਂ ਨੂੰ ਵੋਟਾਂ ਪਾ ਦਨੇ ਆ ਫਿਰ ਆਪਣੀ ਕੌਮ ਜਿਹੜੀ ਕਹੀ ਜਾਂਦੀ ਸੀ ਬਹਾਦਰ ਕੌਮ ਫਿਰ ਕਿੱਧਰ ਗਈ ਬਹਾਦਰੀ ਹੁਣ ਜਿਵੇਂ ਡਿੰਪੀ ਜੀ ਨੇ ਜ਼ਿਕਰ ਕੀਤਾ ਮੈਂ ਸੁਣ ਰਿਹਾ ਸੀ ਪੱਤ ਨੂੰ ਤੁਹਾਨੂੰ ਆ ਜਿਹੜਾ ਇਲਾਕਾ ਨਾ ਹੈ ਜਿਹੜੇ ਬਜ਼ੁਰਗ ਬੈਠੇ ਐ ਇੱਥੇ ਟਿੱਬੇ ਹੁੰਦੇ ਸੀ ਜਿਹੜੇ ਪੁਰਾਣੇ ਬਜ਼ੁਰਗ ਐ ਨਾ ਇਹ ਤੇ ਡੱਬੇ ਹੁੰਦੇ ਸੀ ਕੋਈ ਖੇਤੀ ਨਹੀਂ ਹੁੰਦੀ ਆ ਜਿਹੜੀ ਇਹ ਵਡੀਆਂ ਕੋਠੀਆਂ ਪਾਈਆਂ ਘਰ ਪਾਏ ਐ 30 ਸਾਲ ਪਹਿਲੇ ਜੇ ਬਾਪੂ ਬਾਦਲ ਬਾਪੂ ਬਾਦਲ ਨੇ ਆ ਕਸੀਆਂ ਬਣਾਈਆਂ ਕੱਡੀਆਂ ਉਹਨੇ ਨਹਿਰਾ ਗੱਡੀਆਂ ਕਸੀਆਂ ਕੱਡੀਆਂ ਤੁਹਾਨੂੰ ਪੱਕੇ ਖਾਲੇ ਬਣਾਏ ਅੰਡਰਗਰਾਉਂਡ ਪਾਈਪ ਸਿਸਟਮ ਕੀਤਾ ਮੋਟਿਊਬਲ ਕਨੈਕਸ਼ਨ ਜਿੰਨੇ ਮਿਲਿਆ ਤੁਹਾਨੂੰ ਇਕੱਲੇ ਇੱਕ ਇਨਸਾਨ ਨੇ ਦਿੱਤੇ ਅਸਾ ਪ੍ਰਕਾਸ਼ ਸਿੰਘ ਬਾਦਲ ਨੇ ਉਹਦੇ ਚ ਮੁਫਤ ਬਿਜਲੀ ਵੀ ਬਾਦਲ ਸਾਹਿਬ ਨੇ ਦਿੱਤੀ ਆ ਮੰਡੀਆਂ ਵੀ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ ਤੇ ਤੁਸੀਂ ਦੱਸੋ ਕਿੰਨੀ ਵਾਰ ਤੁਸੀਂ ਅਕਾਲੀ ਦਲ ਨੂੰ ਜਿਤਾਇਆ ਇੱਥੋਂ ਲਗਾਤਾਰ ਕਾਂਗਰਸ ਨੂੰ ਤੁਸੀਂ ਜਿਤਾਉਂਦੇ ਰਹਿੰਨੇ ਹੋ ਡਿੰਪੀ ਜਿਹੜਾ ਸਾਡੇ ਪਰਿਵਾਰ ਦਾ ਮੈਂਬਰ ਹੈ ਹਰ ਬਰ ਹਰਾ ਦਿੰਨੇ ਹੋ ਫਿਰ ਬੇਇਨਸਾਫੀ ਨਹੀਂ ਹੈ ਕੰਮ ਕੋਈ ਕਰੇ ਸੇਵਾ ਕੋਈ ਕਰੇ ਆਪ ਤਾਂ ਗੱਲਾਂ ਚ ਆ ਜਾਂਦੇ ਆ ਤੇ ਫਿਰ ਕਹਿੰਦੇ ਆ ਕਿ ਸਾਨੂੰ ਚੰਗੀ ਸਰਕਾਰ ਚਾਹੀਦੀ ਹੈ ਆਪ ਪਤਾ ਆਪਣਾ ਪੈਰ ਵੜਦੇ ਆਂ ਜਿਹੜੇ ਕੰਮ ਕਰਦੇ ਆ ਅਕਾਲੀ ਦਲ ਉਹਨੂੰ ਤਾਂ ਜਮਾ ਖੁੰਡੇ ਖੁੰਜੇ ਚ ਲਾ ਕੇ ਰੱਖਤਾ ਹੁਣ ਤੁਸੀਂ ਦੱਸੋ ਗਰੀਬ ਜਨਤਾ ਬੈਠੀ ਐ ਆਟਾ ਦਾਲ ਦੇਣ ਵਾਲੇ ਕਾ ਬਾਦਲ ਸਾਹਿਬ ਸ਼ਗਨ ਦੇਣ ਵਾਲੇ ਪਾਲਸਾ ਪੈਨਸ਼ਨ ਦੇਣ ਵਾਲੇ ਪਾਲਸਾ 200 ਯੂਨਿਟ ਬਿਜਲੀ ਦੇ ਮਾਫ ਕਰਨ ਵਾਲੇ ਬਾਦਲ ਸਾਹਿਬ 200 ਯੂਨਿਟ ਕੀ ਤੁਸੀਂ ਤਾਂ ਸਾਰੇ ਨੇ ਏਸੀ ਲਾਏ ਸੀ ਕੋਈ ਬਿੱਲ ਭਰਦਾ ਹੀ ਨਹੀਂ ਹੁੰਦਾ ਸੀ ਹੈ ਕਉ ਪੁੱਛਦਾ ਸੀ ਤੁਹਾਡਾ ਰਾਜ ਸੀ ਹੁਣ ਐ ਜੇ ਤੁਸੀਂ ਫਿਰ ਵੀ ਫਿਰ ਵੀ ਆਪਾਂ ਜਦੋਂ ਵੋਟਾਂ ਦਾ ਟਾਈਮ ਆਊਗਾ ਹਾਂਜੀ ਕਾਂਗਰਸ ਨੂੰ ਪਾਉਣੀ ਐ ਝਾੜੂ ਨੂੰ ਪਾਉਣੀ ਐ ਨੁਕਸਾਨ ਆਪਣਾ ਕਰੀ ਜਾਨੇ ਆ ਸਾਡਾ ਕੋਈ ਵਿਗੜਨਾ ਨਹੀਂ ਵਿਗੜ ਆਪਣਾ ਜਾਣਾ ਹੈ ਹੁਣ 10 ਸਾਲ ਦੇਖ ਲਓ ਬਾਦਲ ਸਾਹਿਬ ਮੁੱਖ ਮੰਤਰੀ ਸੀ 10 ਸਾਲ ਉਹ 10 ਸਾਲਾਂ ਫਰਮਲ ਪਲਾਂਟ ਬਣ ਗਏ ਆ ਚਾਰ ਤੇ 6 ਲੈਂਦੇ ਹਾਈਵੇ ਬਣ ਗਏ ਗਿੱਦੜਵੇ ਤੋਂ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਚੰਡੀਗੜ੍ਹ ਜਾਣਾ ਇੱਥੋਂ ਜਲੰਧਰ ਜਾਣਾ ਸੜਕਾਂ ਦੇਖੋ ਕਹਿ ਜੀਆਂ ਬਣਾਤੀਆਂ ਪਹਿਲੇ ਕਿੰਨੇ ਰੇਲਵੇ ਫਾਟਕ ਤੁਹਾਨੂੰ ਮਿਲਦੇ ਹੁੰਦੇ ਸੀ ਅੱਜ ਸਾਰਿਆਂ ਉੱਤੇ ਫਲਾਈਓਵਰ ਆ ਤੁਹਾਡੇ ਪੱਖੇ ਚੱਲਦੇ ਹੁੰਦੇ ਸੀ ਤੁਸੀਂ ਜਦੋਂ ਰੈਲੀਆਂ ਤੇ ਆਉਂਦੇ ਨਾ ਨਾਲ ਅਖਬਾਰ ਸਵੇਰ ਦਾ ਖ਼ਬਰ ਪੜ੍ਹ ਲੈਂਦੇ ਸੀ ਨਾਲੇ ਚੱਕ ਲੈਂਦੇ ਸੀ ਪੂਰਾ ਦਿਨ ਉਸ ਖ਼ਬਰ ਨੂੰ ਐਂ ਕਰਦੇ ਰਹਿੰਦੇ ਸੀ ਘਰੇ ਵੀ ਮੈਨੂੰ ਹਾਲੇ ਵੀ ਯਾਦ ਆ ਬਾਦਲਪਿੰਡ ਉਹ ਵੱਡਾ ਕੱਪੜੇ ਦਾ ਪੱਖਾ ਜਿਹਾ ਹੁੰਦਾ ਸੀ ਉਹ ਰੱਸੀ ਜੀ ਬੰਨੀ ਹੁੰਦੀ ਸੀ ਉਹ ਐ ਕਰਕੇ 6 6 ਘੰਟੇ ਘਰ ਵਾਲਾ ਸੌਂਦਾ ਸੀ 6 ਘੰਟੇ ਘਰ ਵਾਲੀ ਸੌਂਦੀ ਸੀ ਰਾਤ ਨੂੰ ਉੱਥੇ ਹੁਣ ਏਸੀ ਲੱਗੇ ਕੂਲਰ ਲੱਗੇ ਆ 24 ਘੰਟੇ ਲਿਉਣ ਵਾਲਾ ਬਿਜਲੀ ਬਾਦਲ ਸਾਹਿਬ ਹੈ ਬਾਪੂ ਬਾਦਲਾ ਹੈ ਨਾਲੇ ਗਿੱਦੜਵੇ ਵਾਲਿਓ ਥੋੜੇ ਤੇ ਤੇ ਕਹਾਵਤ ਬਣੀ ਸੀ ਪੁਲਾਂ ਉਤੋਂ ਪਾਣੀ ਡਪਾਤਾ ਬੜੀ ਸੀ ਕਿ ਨਹੀਂ ਪਰ ਜਿਹੜਾ ਹੁੰਦਾ ਝੂਠ ਬੋਲ ਲੈਂਦਾ ਹੁਣ ਕੈਪਟਨ ਅਮਰਿੰਦਰ ਸਿੰਘ ਜਿਨੇ ਜ਼ਿੰਦਗੀ ਚ ਗੁਰੂ ਘਰ ਜਾ ਕੇ ਮੱਥਾ ਨਹੀਂ ਡੇਕਿਆ ਉਹ ਗੁਟਕਾ ਸਾਹੀ ਸੌਂ ਖਾਲਣ ਦਾ ਪਸੰਦ ਹੈ ਯਾਰ ਇਹ ਤੋਂ ਵੱਡਾ ਕੁਝ ਸਿੱਖਿਆ ਨਹੀਂ ਤੇ ਲੈ ਲਿਆ 5 ਸਾਲ ਸੁਆਦ ਤੇ ਉਹਦੇ ਬਾਅਦ ਕੰਦਾ ਤੇ ਲਿਖਤਾ ਕਿ ਇੱਕ ਮੌਕਾ ਝਾੜੂ ਨੂੰ ਦੇ ਦਿਓ ਸਾਰੇ ਹੀ ਝਾੜੂ ਮਗਰ ਐ ਹੀ ਨਹੀਂ ਪਤਾ ਐ ਐਮਐਲਏ ਕੌਣ ਹੈ ਲੋਕਾਂ ਨੂੰ ਐਮਐਲਏ ਨੂੰ ਤਾਂ ਪਤਾ ਹੀ ਨਹੀਂ ਕਿ ਨੂੰ ਵੋਟ ਪਈ ਐ ਝਾੜੂ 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 ਕਿੱਧਰ ਗਿਆ ਝਾੜੂ ਹੁਣ ਕੱਲੇ ਟੀਲਾ ਟੀਲਾ ਨਹੀਂ ਘਰੇ ਜਾ ਕੇ ਜਿੰਨੇ ਝਾੜੂ ਨੂੰ ਅੱਗ ਲਾ ਗਿਓ ਹੁਣਾ ਬਾ ਝਾੜੂ ਵੀ ਰੱਖਣਾ ਪੋਚੇ ਕਰਿਆ ਕਰੋ ਯਾਰ ਪੋਚੇ ਬੀਬੀਆਂ ਨਾ ਕੋ ਭਗਵੰਤ ਮਾਨ ਯਾਰ ਮੁੱਖ ਮੰਤਰੀ ਕਹਿਣ ਦੇ ਲਾਇਕ ਕਿਸ ਜਿੱਥੇ ਬਾਦਲ ਸਾਹਿਬ ਵਰਗੀ ਸ਼ਕਤੀਤਾ ਬੈਠੀਆਂ ਹੋਣ ਜਿਹੜੀ ਕੁਰਸੀ ਤੇ ਦਫ਼ਤਰ 'ਚ ਉਹਦੇ ਹੁਣ ਭਗਵੰਤ ਮਾਨ ਮੈਂ ਲਾ ਪਹਿਲਾ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ 'ਚ ਜਿਹਦੇ ਪੱਗ ਹੁਣੀ ਬੰਨਣ ਲਾਇਆ ਹੈ ਵਾਲ ਕੱਟੇ ਆ ਦਾੜੀਆਂ ਪਤਾ ਨਾ ਕਿਹੜਾ ਸੇਵ ਕਰਦਾ ਕਿਥੋਂ ਲਿਆਉਂਦਾ ਉਹ ਜ਼ੀਰੋ ਘਟਕ ਬਣਾਈ ਬਠਾਹ ਪਹਿਲਾ ਮੁੱਖ ਮੰਤਰੀ ਐ ਆਰ ਐਸਆਈ ਸਾਹਿਬ ਆ ਤੁਸੀਂ ਆ ਯਾਰ ਇੱਕ ਦੱਸਿਓ ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ ਹੈ ਕੋਈ ਟਰੈਕਟਰ ਕੀ ਕਰਦੇ ਹੋ ਅੰਦਰ ਕਰ ਦਿੰਦੇ ਹੋ ਹੈ ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਲਈ ਜਾਂਦਾ ਹੈ ਰੋਜ਼ ਬੋਤਲ ਪੀ ਕੇ ਸਰਕਾਰ ਚ ਲਈ ਜਾਂਦਾ ਉਹਨੂੰ ਫੜਦੇ ਨਹੀਂ ਜਦੋਂ ਇੱਕ ਵੀ ਆਇਆ ਨਾ ਮੂੰਹ ਪਾਇਓ ਮਸ਼ੀਨ ਜੀ ਉਹਦੇ ਹੁਣ ਪਰਸੋਂ ਚਾਰ ਪੰਜ ਦਿਨ ਪਹਿਲੇ ਦੀ ਗੱਲ ਹੈ ਤੁਸੀਂ ਦੇਖਿਆ ਹੋਣਾ ਆਪਣੇ ਬਠਿੰਡੇ ਉਹ ਡਿੰਪੀ ਜੀ ਗਰਮੀ ਨਹੀਂ ਜੜੀ ਸੀ ਉਹ ਸਵੇਰ ਦੁਪਹਿਰੇ ਜਾਦੀ ਪੀਲੀ ਸੀ ਉਹ ਜਾ ਕੇ ਜਦੋਂ ਉਹਨੂੰ ਕਿਹਾ ਕਿ ਸ਼ਾਮ ਨੂੰ ਰੋਡ ਸ਼ੋਅ ਹੈ ਉਹ ਕਹਿੰਦੇ ਲੋਕੀ ਕਹਿੰਦੇ ਤੁਹਾਨੂੰ ਜਾਣਾ ਪੈਣਾ ਉਹ ਚੜ ਗਿਆ ਗੱਡੀ 'ਚ ਉੱਤੇ ਬੋਣਟ ਤੇ ਚੜ ਗਿਆ ਧੰਗੜੇ ਪਾਉਣ ਲੱਗ ਗਿਆ ਫਿਰ ਉਹ ਹਿੱਲਣ ਲੱਗ ਗਿਆ ਫਿਰ ਉਹਨੇ ਕਿਹਾ ਪਾਣੀ ਲਿਆ ਬੋਤਲ ਲਿਆਂਦੀ ਤਾਂ ਸਾਰਾ ਬੋਤਲ ਪਾਣੀ ਦੀ ਆਪਣੇ ਸਿਰ 'ਤੇ ਪਾਦੀ ਇਹ ਜਿਹੇ ਬੰਦੇ ਨੂੰ ਤੁਸੀਂ ਬਣਾਇਆ ਮੁੱਖ ਮੰਤਰੀ ਜਿਹੜਾ ਗੁਰੂ ਘਰ ਸ਼ਰਾਬ ਪੀ ਕੇ ਚਲੇ ਜਾਂਦਾ ਡੱਕਾ ਤੋੜਿਆ ਨਹੀਂ ਇਹ ਕਹਿੰਦੇ ਡੱਕੀ ਕਿཅੀ ਨਹੀਂ ਦੇਣੀ ਇਹਨਾਂ ਨੂੰ ਇਹਨਾਂ ਇੱਕ ਚੀਜ਼ ਹੁਣ ਇਹਦਾ ਮੁੱਖ ਮੰਤਰੀ ਦਾ ਉਵੇਂ ਹੀ ਚੁਟਕਲੇ ਸੁਣਾਉਣ ਵਾਲਾ ਆ ਜਿਹੜਾ ਕੈਂਡੀਡੇਟ ਹੈ ਥੇ ਔ ਕਿਹੜਾ ਜਿਹੜਾ ਹੈਗਾ ਕਰਮਜੀਤ ਨੂੰ ਔਲ ਉਹ ਜਾਈ ਉਹ ਹੈ ਇਕੱਠੇ दारू ਪਿੰਦੇ ਆ ਇਕੱਠੇ ਸਾਰਾ ਕੰਮ ਕਰਦੇ ਆ ਭਗਵੰਤ ਮਾਨ ਦਾ ਡੁਪਲੀਕੇਟ ਹੈ ਹੁਣ ਜੇ ਤੁਸੀਂ 5 ਸਾਲ ਹੋ ਜਾ ਬੰਦਾ ਚਾਹਣੇ ਆ ਫਿਰ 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 ਸਾਡੇ ਵੀ ਹੱਥ ਖੜੇ ਹੈ ਯਾ ਸੇਵਾ ਕਾਲੀ ਦਲ ਕਰੇ ਥੋੜਾ ਸੰਘਰਸ਼ ਥੋੜਾ ਕਰੇ ਐਸ਼ ਦੂਜੇ ਕਰਨ ਲੀਡਰ ਇੱਕ ਰਾਤ ਚ ਨਹੀਂ ਬੰਦੇ ਜੈ ਜੈ ਇੱਕ ਇੱਕ ਹਰ ਤੁਸੀਂ ਲੀਡਰ ਬਣਾਉਣਾ ਚਾਹੋਗੇ ਨਾ ਭਗਵੰਤ ਮੰਗੂ ਹੋਊਗੀ ਲੀਡਰ ਬੰਦੇ ਆ ਤਪੱਸਿਆ ਨਾਲ ਜਿਹੜੇ ਲੀਡਰ ਅੱਗ ਵਿੱਚੋਂ ਨਿਕਲਦੇ ਆ ਲੀਡਰ ਬਣਿਆ ਜਿਵੇਂ ਬਾਦਲ ਸਾਹਿਬ ਬਣੇ 70 ਸਾਲ ਅਕਾਲੀ ਜਲਦੀ ਸੇਵਾ ਕੀਤੀ 70 ਸਾਲ ਸਭ ਸਿਰਫ 16 ਸਾਲ ਜੇਲਾ ਗੱਟੀਆਂ ਡਾਂਗਾਂ ਖਾਧੀਆਂ ਹਰ ਲੈਕਚਰ ਲੜੇ ਤੁਹਾਡਾ ਦਿਲ ਜਿੱਤਿਆ ਤਾਈਆਂੋਂ ਪੰਜ ਵਾਰ ਮੁੱਖ ਮੰਤਰੀ ਬਣੇ ਕਿੱਥੇ ਉਹ ਇਨਸਾਨ ਕਿੱਥੇ ਹੈ ਜੇ ਨਲਾਇਕ ਵਿਆਹ ਕਰਾ ਲੈ ਸਾਰੇ ਨੇ ਆ ਪਿੱਛੇ ਕਹੀ ਜਾਂਦੇ ਆ ਕਿ ਵਿਆਹ ਕਰਾ ਲੈ ਹਲੇ ਤਾਂ ਪਤਾ ਨਹੀਂ ਆ ਵੀ ਇੱਕ ਤੀਜਾ ਨ ਵਿਆਹ ਹੋ ਜੇ ਤੁਸੀਂ ਇਹਨਾਂ ਦੇ ਐਮਐਲਏ ਦੇਖ ਲਓ ਅੱਧਿਆਂ ਨੇ ਤਾਂ ਕਰਾ ਲੈ ਹੁਣੀ ਸੈਕੰਡ ਰਾਉਂਡ ਸ਼ੁਰੂ ਹੈ ਹੁਣ ਜਿਹੜੇ ਮੈਂ ਗੱਲ ਕਰਨਾ ਚਾਹਣਾ ਹੈ ਦੇਖੋ ਆਪਣੇ ਆਪਣੇ ਆ ਚੰਗੇ ਆ ਮਾੜੇ ਆ ਥੋੜੇ ਆ ਥੋੜੇ ਵਿੱਚ ਹੀ ਰਹਿਣਾ ਹੈ ਅਕਾਲੀ ਦਲ ਪਾਰਟੀ ਥੋੜੀ ਹੈ ਆ ਜਿਹੜੀ جنگ ਲੜ ਰਹੇ ਆ ਸਹੀ ਮੈਨੂੰ ਤਾਂ ਇੱਕ ਪਾਸੇ ਥੋੜੀ ਫੌਜ ਆ ਅਕਾਲੀ ਦਲ ਦੂਜੇ ਪਾਸੇ ਦਿੱਲੀ ਵਾਲੀਆਂ ਫੈਸਲਾ ਤੁਸੀਂ ਕਰਨਾ ਹੈ ਤੁਸੀਂ ਕਰਨਾ ਹੈ ਕਿ ਆਪਣੀ ਫੌਜ ਨੂੰ ਤਕੜਾ ਰੱਖਣਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਫਿਰ ਤੋਂ ਕਰਾਉਣਾ ਹੈ ਦੇਖੋ ਤੁਸੀਂ ਕਾਲੀ ਦਲ ਨੂੰ ਕਮਜ਼ੋਰ ਕਰਤਾ ਖਾਲਸਾ ਜੀ ਦੱਸਾ ਕਿੰਡਾ ਵੱਡਾ ਨੁਕਸਾਨ ਹੋਇਆ ਆਰਐਸਐਸ ਨੇ ਜਦੋਂ ਦੇਖਿਆ ਕਾਲੀ ਦਲ ਤੇ ਜਮਾ ਹੀ ਪੰਜਾਬ ਥੱਲੇ ਲਾਤਾ ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਆਰਐਸਐਸ ਨੇ ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ ਆਰਐਸਐਸ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ RSS ਦੀ ਸਰਕਾਰ ਦਿੱਲੀ ਵਾਲੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਦਿੱਤੀ ਜਿੱਥੇ RSS ਕਾਬਜ ਹੋ ਗਈ ਹੈ ਹੁਣ ਤੁਸੀਂ ਚਾਹੋਗੇ ਕਿ ਹੁਣ RSS ਥੋੜੀ ਅਰਦਾਸੇ ਕਿਵੇਂ ਅਰਦਾਸ ਕਰਨੀ ਹੈ ਤੁਹਾਡੇ ਧਰਮ ਤੇ ਐਡਾ ਵੱਡਾ ਹਮਲਾ ਹੋ ਗਿਆ ਕਿਉਂਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਫੌਜ ਕਮਜ਼ੋਰ ਕਰਤੀ ਜਿਹੜੀਆਂ ਕੌਮਾਂ ਖਤਮ ਹੁੰਦੀ ਐ ਐਈ ਹੁੰਦੀ ਐ ਜਦੋਂ ਆਪਣੇ ਲੋਕ ਵਿੱਚ ਪਛਾਨਦੇ ਨਹੀਂ ਗੱਦਾਰੀ ਕਰਦੇ ਐ ਹੁਣ ਦਾਦੂ ਵਾਲਾ ਦਾਦੂ ਵਾਲ ਨੂੰ ਆਪਾਂ ਵੱਡਾ ਪੰਥ ਸਮਝਦੇ ਸੀ ਤੇ ਕਾਲੀ ਦਲ ਨੂੰ ਕਹਿੰਦੇ ਪੰਥ ਹੀ ਨਹੀਂ ਦਾਦੂ ਵਾਲ ਤੇ ਅੱਖੇ ਲੱਗਦੇ ਸੀ ਉਹ ਮੰਡ ਦੇ ਅੱਖੇ ਲੱਗਦੇ ਸੀ ਭਾਈ ਮੋਹਕ ਸਿੰਘ ਸਾਰੇ ਸਾਰੇ ਏਜੰਸੀਆਂ ਦੇ ਬੰਦੇ ਐ ਆਈਪੀ ਦੇ ਬੰਦੇ ਐ ਉਹ ਖੜਾ ਕਰਦੇ ਐ ਕੌਮ ਵਿੱਚ ਦੋ ਫਾੜ ਕਰਨ ਵਾਸਤੇ ਆਪਾਂ ਗੱਲਾਂ ਚ ਆ ਜੰਨੇ ਐ ਤੁਸੀਂ ਸਾਰੇ ਕਿੱਦੜੇ ਵੇਰੇ ਬਾਦਲ ਸਾਹਿਬ ਨੂੰ ਜਾਣਦੇ ਹੋ ਕਿ ਬਾਦਲ ਸਾਹਿਬ ਬੇਅਦਬੀ ਕਰਾ ਸਕਦੇ ਆ ਪਰ ਸਨੇਂਜੀ ਕਾਲੀ ਦਲ ਨੇ ਸਰਕਾਰ ਨੇ ਬੇਅਦਬੀ ਕਰਾਤੀ ਯਾਰ ਬਾਦਲ ਸਾਹਿਬ ਗੁਰੂ ਘਰ ਦੀ ਸੇਵਾ ਕਰਨ ਨਾਲ ਆ ਘਰੇ ਸਿਰੇ ਅਰਦਾਸ ਕਰਕੇ ਮਹਾਰਾਜਾ ਪ੍ਰਕਾਸ਼ 24 ਘੰਡੇ ਆ ਉੱਥੇ ਕੱਟ ਆ ਤੇ ਸੇਵਾ ਕਰਕੇ ਅਰਦਾਸ ਕਰਕੇ ਨਿਕਲਦੇ ਆ ਉਹਨਾਂ ਨੂੰ ਤਾਂ ਕਹਿਦਾ ਤੁਸੀਂ ਦੋਸ਼ੀਓ ਤੇ ਭਗਵੰਤ ਮਾਨ ਮਰ ਗਏ ਤੇ ਕਾਂਗਰਸੀ ਜਿਨ੍ਹਾਂ ਟੈਂਕਾਂ ਤੋਂ ਉਹ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਹਜ਼ਾਰਾਂ ਦਾ ਕਤਲ ਕੀਤਾ ਉਹਨਾਂ ਨੂੰ ਕਹਿੰਦੇ ਜੀ ਆ ਬਹੁਤ ਵਧੀਆ ਬੰਦੇ ਆ ਫਿਰ ਕੀ ਬੇਇਨਸਾਫੀ ਕੀ ਇਨਸਾਫ ਹੈ ਐਸ ਕਰਕੇ ਜੇ ਤੁਸੀਂ ਵਾਪਸ ਖੁਸ਼ੀਆਂ ਚਾਹੁੰਦੇ ਹੋ ਜੇ ਤੁਸੀਂ ਵਾਪਸ ਉਹ ਤਰੱਕੀ ਵਾਲਾ ਸਮਾ ਚਾਹੁੰਦੇ ਹੋ ਵਾਪਸ ਇੱਥੇ ਨੌਜਵਾਨਾਂ ਨੂੰ ਵਾਪਸ ਇੱਥੇ ਇੰਡਸਟਰੀ ਲਵਾ ਕੇ ਜੌਬਸ ਦੇਣਾ ਚਾਹੁੰਦੇ ਹੋ ਇੱਥੇ ਇਲਾਕੇ 'ਚ ਹਰ ਕਮੀ ਦੂਰ ਕਰਨਾ ਚਾਹਣੋਂ ਤੇ ਤੁਹਾਡੇ ਕੋਲੇ ਚਾਰਾ ਨਹੀਂ ਹੈ ਕਾਲੀ ਦਿਲ ਦੇ ਬਗੈਰ ਆ ਤੁਸੀਂ ਦੇਖ ਹੀ ਲਿਆ ਤੁਹਾਡੇ ਦੇ ਮਤਲਬ ਮੋਗੇ ਮਾਗੇ ਸਾਰੇ ਉੱਚੇ ਹੋ ਗਏ ਵੇਲੇ ਕਰਤੇ ਸਾਰੇ ਹੁਣ ਪਾਣੀ ਨਹੀਂ ਆਉਂਦਾ ਅਚਾ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ ਭਗਵੰਤ ਮਾਨ ਨੇ ਤੁਹਾਨੂੰ ਮਤਾ ਕੇਜਰੀਵਾਲ ਨੇ ਹੁਕਮ ਦਿੱਤਾ ਕਿ ਪੰਜਾਬ ਦਾ ਪਾਣੀ ਅਸੀਂ ਹਰਿਆਣਾ ਨੂੰ ਦੇਣਾ ਹੈ ਅੱਜ ਤੁਹਾਨੂੰ ਬਹੁਤ ਵੱਡਾ ਗੱਲ ਦੱਸਣ ਲੱਗਿਆ ਆ ਜਿਹੜਾ ਇਹਨਾਂ ਦੀ ਸਰਕਾਰ ਨੇ ਨਹਿਰੀ ਪਟਵਾਰੀ ਬਣਾਏ ਤੇ ਉਹਨਾਂ ਤੋਂ ਸਰਟੀਫਿਕੇਟ ਲੈ ਰਹੇ ਆ ਕਿ ਟਿੱਲਾਂ ਤੇ ਪਾਣੀ ਪੂਰਾ ਸਾਡੇ ਕੋਲੇ ਵਾਧੂ ਪਾਣੀ ਆ ਅੱਜ ਜਿਹੜੇ ਨਹਿਰੀ ਪਟਵਾਰੀਆਂ ਨੂੰ ਸਸਪੈਂਡ ਕੀਤਾ ਉਹਨਾਂ ਸੂਰਮਿਆਂ ਨੂੰ ਸਸਪੈਂਡ ਕੀਤਾ ਜਿਨ੍ਹਾਂ ਨੇ ਕਿਹਾ ਅਸੀਂ ਲਿਖ ਕੇ ਨਹੀਂ ਦੇ ਸਕਦੇ ਕਿ ਸਾਡੇ ਟੇਲਾਂ ਤੇ ਪਾਣੀ ਪੂਰਾ ਜਾ ਰਿਹਾ ਕਿਉਂਕਿ हाई सुप्रीम कोर्ट ਕਹਿਣਾ ਚਾਹੁੰਦੇ ਆ ਕਿ ਪਾਣੀ ਸਾਡੇ ਕੋਲ ਵਾਧੂ ਹੈ ਤੁਸੀਂ ਹਰਿਆਣੇ ਨੂੰ ਦੇ ਸਕਦੇ ਹੋ ਆ ਗੱਲ ਚੱਲ ਪਈ ਏ ਤੋ ਐਸ ਕਰਕੇ ਜੇ ਤੁਸੀਂ ਜਿਹੜਾ ਥੋੜਾ ਮੋਟਾ ਪਾਣੀ ਵੀ ਤੁਸੀਂ ਆਪਣਾ ਦੇ ਦੋਗੇ ਤੇ ਫਿਰ ਇੱਥੇ ਰਹਿਣਾ ਬੜਾ ਆਖਾ ਹੋ ਜੂਗਾ ਐਸ ਕਰਕੇ ਮੈਂ ਬੇਨਤੀ ਕਰਦਾ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ ਪੰਜਾਬ ਤੋਂ ਬਾਹਰ ਜਿਵੇਂ ਆ ਕਿਸਲੀ ਵਾਰ ਇਹਨਾਂ ਨੇ ਬਾਰਡਰ ਸੀਲ ਕੀਤਾ ਤੇ ਆਪਣੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਆਪਾਂ ਵੀ ਪਹਿਲੀ ਤਰੀਕ ਨੂੰ ਬਾਰਡਰ ਸੀਲ ਕਰ ਦਈਏ ਕੋਈ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ ਸਾਰੀਆਂ ਹੀ ਵੋਟਾਂ ਵੋਟਾਂ ਆਪਣੀ ਖੇਤਰੀ ਪਾਰਟੀ ਸ਼ਰੋਮਨੀ ਕਾਲੀਦਨ ਨੂੰ ਪਾ ਕੇ ਆਪਾਂ ਕਾਮਯਾਬ ਕਰਾਓ ਤਾਂ ਹੀ ਬਚੂਗਾ ਪੰਜਾਬ ਤਾਂ ਹੀ ਖਾਲਸਾ ਜੀ ਤੁਸੀਂ ਬਚੋਗੇ ਪੰਥ ਬਚੂਗਾ ਕਿਉਂਕਿ ਤੁਹਾਡੀ ਫੌਜ ਨੂੰ ਤਗੜਾ ਹੋਣਾ ਬਹੁਤ ਜ਼ਰੂਰੀ ਹੈ ਦੇਸ਼ ਕਰਕੇ ਤੁਹਾਡੇ ਹਲਕੇ ਤੋਂ ਐਮਪੀ ਰਾਜਵਿੰਦਰ ਸਿੰਘ ਜਿਹੜੇ ਧਰਮਕੋਟ ਤੋਂ ਆ ਪਰੋ ਆਲਾ ਪੁਰਾਣਾ ਟਕਸਾਲੀ ਪਰਿਵਾਰ ਹੈ ਤੇ ਮੈਂ ਡਿੰਬੀ ਜੀ ਤੁਹਾਨੂੰ ਵਧਾਈ ਦੇਣਾ ਚਾਹਣਾ ਬੜੀ ਮਿਹਨਤ ਕਰ ਰਹੀ ਹੈ ਮੇਰਾ ਤਾਂ ਭਾਈ ਹੈ ਤੇ ਮੈਂ ਦੇਖਿਆ ਤੁਸੀਂ ਅੱਜ ਤੱਕ ਕੱਠ ਤੁਹਾਨੂੰ ਵਧਾਈ ਦੇਣਾ ਤੁਹਾਡੀ ਟੀਮ ਨੂੰ ਵਧਾਈ ਦੇਣਾ ਤੁਸੀਂ ਜੈ ਜੈ ਮਾਹੌਲ ਬਣਾਤਾ ਅੱਜ ਤੋਂ ਮੈਂ ਫਰੀਦਕੋਟ ਪਾਰਲੀਮੈਂਟ ਦੀ ਰੈਲੀਆਂ ਸ਼ੁਰੂ ਹੈ ਪਹਿਲੀ ਬੋਣੀ ਤੁਸੀਂ ਐ ਜੀ ਕਰਤੀ ਤੇ ਮੈਂ ਸਾਨੂੰ ਇੰਨਾ ਦੱਸ ਦੇਣਾ ਪੰਜਾਬ ਵਿੱਚ ਬਹੁਤ ਬਦਲਾਅ ਚੱਲ ਰਿਹਾ ਦੁਕਾਨ ਆਮ ਆਦਮੀ ਬੱਡੀ ਵਾਲਾ ਨਹੀਂ ਅਕਾਲੀ ਦਲ ਦੇ ਨਾਲ ਲੋਕੀ ਸਮਝ ਗਏ ਕਿ ਅਕਾਲੀ ਦਲ ਹੀ ਆਪਣੀ ਪਾਰਟੀ ਹੈ ਬੜੀਆਂ ਹੋਰ ਤਾਕਤਾਂ ਲੱਗੀਆਂ ਜਿਹੜਾ ਕੋਈ ਹੋਰ ਬੰਦੇ ਨੂੰ ਖੜਾ ਕਰਕੇ ਤੁਹਾਡੀ ਪੰਥਕ ਵੋਟ ਨੂੰ ਤੋੜਨਾ ਚਾਹੁੰਦੇ ਆ ਉਹ ਸਾਜ਼ਿਸ਼ ਏਜੰਸੀਆਂ ਦੀ ਏ ਉਹ ਸਾਜ਼ਿਸ਼ ਸਮਝ ਲਓ ਜੇ ਹਲੇ ਨਾ ਸਮਝੇ ਬਹੁਤ ਵੱਡਾ ਕੌਮ ਦਾ ਪੰਦਾ ਪੰਜਾਬ ਦੇ ਨੁਕਸਾਨ ਹੋ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ